ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਜੇ? ਤੇ ਅੱਜ ਆਪਾਂ ਲੱਗੇ ਆਂ ਜੀ ਵਲੌਗ ਬਣਾਉਣ। ਇੱਕ ਸਾਡਾ ਯਾਰ ਮਿੱਤਰ ਵਾ ਤੇ ਨਾ ਉਹ ਅੱਜ, ਸੌਰੀ, ਉਹ ਮੈਨੂੰ ਘਰੇ ਸੱਦਣ ਡਿਆ ਵਾ, ਤੇ ਉਹਨੂੰ ਚੱਲੇ ਆਂ ਵਧਾਈ ਦੇਣ। ਤੇ ਵਧਾਈ ਤੁਹਾਨੂੰ ਵੀ ਦਿੰਨੇ ਆਂ ਤੇ ਇੱਕ ਸਰਪ੍ਰਾਈਜ਼ ਵੀ ਦਿੰਨੇ ਆਂ, ਠੀਕ ਹੈ ਜੀ। ਤੇ ਆਪਾਂ ਪਹੁੰਚਦੇ ਆਂ ਉੱਥੇ, ਲਾਗੇ ਘਰ ਵਾ, ਮੈਨੂੰ ਉੱਤੋਂ ਦੀ ਜਾਣਾ ਪੈਣਾ ਤੇ ਉੱਥੇ ਜਾ ਕੇ ਸ਼ੂਟ ਕਰਦੇ ਆਂ, ਨਾਲੇ ਤੁਹਾਨੂੰ ਦੱਸਦੇ ਆਂ, ਠੀਕ ਹੈ ਜੀ। ਚਲੋ ਠੀਕ ਹੈ। ਆਪਾਂ ਪਹੁੰਚ ਗਏ ਆਂ ਘਰ, ਗੇਟ ਖੁੱਲ੍ਹਾ। ਲਓ ਗਾਇਸ, ਸਾਡੇ ਵੀਰ ਦੀ ਆ ਗਈ ਹੈ ਰੇਹੜੀ। ਵੀਰ ਨੂੰ ਦਈਏ ਵਧਾਈਆਂ। ਗਾਇਸ, ਆ ਜੇ ਸਾਡੀ ਵਧਾਈ, ਠੀਕ ਆ। ਗੱਡੀ ਹੋਵੇ ਚਾਹੇ ਵੱਡੀ ਤੇ ਭਾਵੇਂ ਹੋਵੇ ਛੋਟੀ, ਤੇ ਵੀਰ ਨੂੰ ਆਏ ਵਧਾਈ ਦੇਣ। ਵਧਾਈਆਂ ਹੋਣ ਭਾਬੀ ਤੁਹਾਨੂੰ ਵੀ। ਮੈਂ ਵੀਰ ਨੂੰ ਸਵੇਰੇ ਫੋਨ ਲਾਇਆ ਸੀ, ਮੈਂ ਕਿਹਾ ਸੀ ਵੀ ਮੈਂ ਵੀ ਨਾਲ ਜਾਣਾ, ਤੇ ਵੀਰ ਮਹਿਤੇ ਪਹੁੰਚ ਗਿਆ ਤੇ ਫੇਰ ਮੇਰਾ ਫੋਨ ਚੁੱਕਿਆ। ਗਾਇਸ, ਹੁਣ ਆਪਾਂ ਆ ਗਏ ਆਂ ਜੀ ਵੀਰ ਕੋਲ ਘੜੀ ਗੱਪਾਂ ਸ਼ੱਪਾਂ ਮਾਰਨ ਵਾਸਤੇ। ਵੀਰ ਫਿਰ ਕਿੰਨੇ ਕੁ ਵਜੇ ਗਏ ਹੋ?
ਮੈਂ ਤੁਰ ਗਿਆ ਇੱਥੋਂ 8 ਵਜੇ ਤੁਰ ਗਿਆ।
ਅੱਛਾ, ਠੀਕ ਆ। ਬੱਸੇ? ਠੀਕ ਆ। ਲਓ ਜੀ, ਉਹ ਮੋਟਰਸਾਈਕਲ ਲਿਆ ਸੀ ਭਾਈ ਨੇ ਨਵਾਂ, ਵੀਰ ਨੇ, ਤੇ ਜਾਣੀ ਕਿ ਹੁਣ ਬਣਾਈ ਪਿੱਛੇ ਨਵੀਂ ਰੇਹੜੀ। ਇਹਦੇ ਨਾਲ ਹੁਣ ਵੀਰ ਜੀ ਹੋਣਾਂ ਦਾ ਚੱਲਣਾ ਬਈ ਰੋਜ਼ਗਾਰ, ਠੀਕ ਹੈ ਜੀ। ਤੇ ਵੀਰ ਨੂੰ ਘਰ ਦਾ ਰੋਜ਼ਗਾਰ ਚੱਲਣਾ, ਠੀਕ ਹੈ ਜੀ। ਬਾਕੀ ਵੀਰ ਨੂੰ ਆਪਾਂ ਦੇਣ ਆਏ ਆਂ ਵਧਾਈ, ਤੇ ਬੜੀ ਖੁਸ਼ੀ ਹੁੰਦੀ ਆ ਜਦੋਂ ਕੋਈ ਵੀਰ ਆਪਣਾ ਕੋਈ ਕੰਮ ਕਾਜ ਕਰਦਾ, ਠੀਕ ਹੈ ਜੀ। ਤੇ ਵੀਰ ਨੂੰ ਆਪਾਂ ਦੇਣ ਆਏ ਵਧਾਈ ਤੇ ਹਾਂ, ਤੇ ਕੰਮ ਕਰਦੇ ਚੰਗੇ ਲੱਗੀਦਾ। ਹੁਣ ਥੋੜ੍ਹੀ ਬਹੁਤੀ ਸਿਆਣਤ ਆਉਣੀ ਆ। ਹੁਣ ਵੀਰ ਨੂੰ ਦੇਣ ਲੱਗੇ ਆਪਾਂ ਸਲਾਹ ਕਿ ਇਹ 'ਚ ਪਾਉਣੀ ਆ ਸਬਜ਼ੀ, ਠੀਕ ਹੈ। ਸਵੇਰੇ 4 ਵਜੇ ਉੱਠਣਾ, 11 ਵਜੇ ਤੱਕ ਵੇਚਣੀ ਆ ਸਬਜ਼ੀ। ਉਹਦੇ ਬਾਅਦ 12 ਵਜੇ ਤੱਕ ਜੇ ਕੋਈ ਫੇਰਾ ਮਿਲਦਾ ਤੇ ਫੇਰ ਲਾਉਣਾ ਹੈ। ਕੰਮ ਬੜੇ ਆ। ਇੱਧਰ ਵੇਖੋ, ਇੱਕ ਮੱਝ ਨਾਲ ਕੱਟੀ ਵੀ ਹੈਗੀ ਆ, ਠੀਕ ਹੈ ਜੀ। ਤੇ ਹਾਂ, ਮੱਝ ਸੂਣ ਵਾਲੀ ਆ। ਤੇ ਵੀਰ ਨੂੰ ਹੁਣ ਪੈਣਾ ਕੰਮ ਜ਼ਿਆਦਾ ਹੁਣ। ਹੁਣ ਪਤਾ ਲੱਗਾ ਜ਼ਿੰਮੇਵਾਰੀਆਂ ਹੁਣ ਪੈਣੀਆਂ ਵੀਰ ਤੇ, ਠੀਕ ਆ। ਪਹਿਲੀ ਰੇਹੜੀ ਹੈਗੀ, ਲੇਕਿਨ ਉਹ ਥੋੜ੍ਹੀ ਖਰਾਬ ਹੋ ਗਈ। ਤੇ ਅਸੀਂ ਉਦਣ ਗਏ ਆ, ਲੇਕਿਨ ਉਦਣ ਨਾ ਮੈਂ ਸ਼ੂਟ ਕੀਤਾ ਸੀ, ਉਹ ਵੀਡੀਓ ਕੱਟੀਆਂ ਗਈਆਂ ਮੇਰੀਆਂ, ਉਹ ਵੀ ਮੈਂ ਯੂਟਿਊਬ ਤੇ ਚਾੜ੍ਹਨੀ ਆ ਜੀ। ਤੇ ਵੀਡੀਓ ਜਿਹੜੀ ਹੈ ਨਾ, ਜਿਹੜੀ ਉਹ ਵੀਡੀਓ ਸੀ ਨਾ, ਉਹ ਡਿਲੀਟ ਹੋ ਗਈਆਂ, ਤੁਹਾਡੇ ਕੋਲ ਚੜ੍ਹੀਆਂ ਨਹੀਂ। ਤੇ ਰੇਹੜੀ ਜਿਹੜੀ ਬਣਾਈ ਆ, ਇਹ ਬਣਾਈ ਆ ਖਡੂਰ ਸਾਹਿਬ ਤੋਂ, ਠੀਕ ਹੈ ਜੀ। ਤੇ ਬਹੁਤ ਵਧੀਆ ਕੰਮ ਆ ਉਹਨਾਂ ਦਾ, ਯਾਨੀ ਕਿ ਅੱਜ ਸਾਨੂੰ 12 ਕੁ ਦਿਨਾਂ ਬਾਅਦ ਰੇਹੜੀ ਮਿਲੀ ਆ। ਤੇ ਚਲੋ ਵੀਰ ਹੋਣਾਂ ਨੂੰ ਚਲੋ ਵਧੀਆ ਵਧੀਆ ਕੰਮ ਮਿਲਣ ਤੇ ਕੰਮ ਚੱਲੇ, ਠੀਕ ਹੈ ਜੀ। ਤੇ ਵੀਰ ਨੂੰ ਆਏ ਆ ਅੱਜ ਅਸੀਂ ਵਧਾਈ ਦੇਣ, ਨਾਲੇ ਪੀਨੇ ਆਂ ਚਾਹ ਇੱਥੇ ਬਹਿ ਕੇ, ਠੀਕ ਹੈ ਜੀ। ਤੇ ਹੁਣ ਅਸੀਂ ਚਾਹ ਪੀ ਲੈਂਦੇ ਆਂ, ਭਾਬੀ ਬਣਾਉਣਗੇ। ਬਣਾਉਣ ਲੱਗੇ ਚਾਹ ਕਿ ਨਹੀਂ?
ਭਾਬੀ ਕਹਿੰਦੀ ਠੰਡਾ ਪਿਆਲਦੇ ਆ, ਹੁਣ ਠੰਡਾ ਪੀ ਕੇ ਤੇ ਫੇਰ ਤੁਹਾਡੇ ਨਾਲ ਕਰਦੇ ਆ ਗੱਲਬਾਤ, ਠੀਕ ਹੈ ਜੀ। ਵੀਰ ਹੋਣੀ ਲੈ ਆਏ ਨੇ ਚਾਹ, ਨਮਕੀਨ ਤੇ ਬਿਸਕੁਟ, ਠੀਕ ਹੈ ਜੀ। ਕੋਲਡ ਡਰਿੰਕ ਆਪਾਂ ਪੀ ਲਈ ਆ, ਉਹ ਨਹੀਂ ਸ਼ੂਟ ਕੀਤਾ ਅਸੀਂ, ਠੀਕ ਹੈ ਜੀ। ਹੁਣ ਆਪਾਂ ਚਾਹ ਪੀ ਲੈਂਦੇ ਆ, ਫਿਰ ਤੁਹਾਨੂੰ ਪੂਰਾ ਰਾਊਂਡ ਕਰਾਉਂਦੇ ਆ ਰੇਹੜੀ ਦਾ, ਠੀਕ ਹੈ ਜੀ। ਆਹ ਗੁੜੀਆ ਨੇ ਚਾਹ ਬਣਾਈ ਸਾਡੀ ਨੇ, ਠੀਕ ਹੈ। ਸ਼ਰਮਾਉਂਦੀ ਬੜਾ ਏ। ਤੇ ਇੱਧਰ ਸਾਡਾ ਵੀਰ, ਤੇ ਵੀਰ ਨੂੰ ਹੁਣ ਦੇਣੀ ਨਾ ਜਾਂਦੇ ਜਾਂਦੇ ਸਲਾਹ ਆਪਾਂ, ਤੇ ਸਲਾਹ ਮੰਨਣੀ ਆ, ਠੀਕ ਆ। ਚਲੋ ਫਿਰ ਮਿਲਦੇ ਆ, ਚਾਹ ਪੀ ਲਓ ਹੁਣ ਤੁਸੀਂ, ਠੀਕ ਆ। ਲਓ ਗਾਇਸ, ਇਹ ਹੁਣ ਰੇਹੜੀ ਬਣਾਈ ਖਡੂਰ ਸਾਹਿਬ ਤੋਂ, ਠੀਕ ਹੈ ਜੀ। ਬਹੁਤ ਵਧੀਆ ਰੇਹੜੀ ਬਣਾਈ ਉਹਨਾਂ ਨੇ, ਜਾਣੀ ਕਿ 25 ਤੋਂ 26 ਹਜ਼ਾਰ ਰੁਪਏ ਉਹਨਾਂ ਨੇ ਲਿਆ, ਠੀਕ ਆ, ਰੇਹੜੀ ਬਣਾਉਣ ਦਾ। ਖਡੂਰ ਸਾਹਿਬ ਗਏ ਸੀ, ਉੱਥੋਂ ਬਣਾ ਕੇ ਲਿਆਂਦੀ ਸੀ। ਬਾਕੀ ਚਲੋ ਵੀਰ ਕੋਲ ਆਏ ਆ ਤੇ ਵੀਰ ਨੂੰ ਵਧਾਈ ਦਿੱਤੀ ਆ। ਗੱਡੀਆਂ ਕਾਰਾਂ ਵਾਲਿਆਂ ਨੂੰ ਵੀ ਵਧਾਈਆਂ ਦੇਈ ਦੀਆਂ, ਲੇਕਿਨ ਚਲੋ ਵੀਰ ਖੁਸ਼ ਬੜਾ, ਠੀਕ ਹੈ ਜੀ। ਤੇ ਅਸੀਂ ਵੀ ਅੱਜ ਉਹਨਾਂ ਦੀ ਖੁਸ਼ੀ 'ਚ ਸ਼ਾਮਲ ਹੋਏ ਆ ਤੇ ਵੀਰ ਨੂੰ ਵਧਾਈ ਦਿੱਤੀ ਆ। ਤੇ ਵੀਰ ਨੂੰ ਹੁਣ ਮੈਂ ਕਿਹਾ ਵਾ ਕਿ ਚੁੱਪ ਕਰਕੇ ਸਬਜ਼ੀ ਦਾ ਕੰਮ ਕਰ ਲਓ ਤੇ ਆਪਣਾ ਟਾਈਮ ਨਾਲ 4 ਵਜੇ ਉੱਠੇ, ਸਬਜ਼ੀ ਲਿਆਂਦੀ, ਗਿਆ 10-11 ਵਜੇ ਤੱਕ ਫ੍ਰੀ। ਉਹਦੇ ਬਾਅਦ ਆਪਣਾ ਜਿੱਥੇ ਫੇਰਾ ਫੂਰਾ ਮਿਲੇ ਤੇ ਚਲ ਗਏ। ਠੀਕ ਹੈ ਜੀ। ਹੁਣ ਚਲੋ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਵੀਰ ਨੂੰ ਤੇ ਚੰਗਾ ਚੰਗਾ ਕੰਮ ਚੱਲੇ ਵੀਰ ਦਾ, ਠੀਕ ਹੈ ਜੀ। ਤੇ ਵੀਰ ਵੀ ਖੁਸ਼ ਤੇ ਅਸੀਂ ਵੀ ਖੁਸ਼, ਠੀਕ ਹੈ ਕਿ ਨਹੀਂ?
30 ਸਾਲ ਗੱਡੀ ਚਲਾਈ ਬੰਬੇ ਦੇ ਵਿੱਚ, ਮਿਹਨਤ ਹੀ ਕੀਤੀ ਬਸ, ਕੋਈ ਚੋਰੀ ਨਹੀਂ, ਕੋਈ ਤੇਲ ਨਹੀਂ ਵੇਚਿਆ, ਕੁਛ ਨਹੀਂ ਵੇਚਿਆ। ਅੱਜ ਵੀ ਜਾਵਾਂ ਗੱਡੀ, ਮੇਰੇ ਕੋਲ ਲਾਇਸੈਂਸ ਗਵਾਚ ਗਿਆ, ਪਰ ਫਿਰ ਵੀ ਅੱਜ ਵੀ ਜਾ ਕੇ ਲਾਇਸੈਂਸ ਨਾ ਵੀ ਹੋਏ ਤੇ 30 ਸਾਲ ਗੱਡੀ ਜਾ ਕੇ ਤੇ ਚਲਾ ਸਕਦਾ। ਤਨਖਾਹ ਵੀ ਮਤਲਬ ਕੋਈ ਹਾਂ ਵੀ ਦਵੇ ਠੀਕ ਹੈ, ਨਹੀਂ ਦਿੱਤੀ ਤੇ ਸੱਤ ਵਚਨ ਜੀ। ਤਨਖਾਹ ਵੀ ਲੈਣ ਵਾਲੀ ਅਜੇ ਬੰਬੇ ਦੇ ਵਿੱਚ। ਹਾਂ।
ਚਲੋ। ਕੋਈ ਗੱਲ ਨਹੀਂ। ਚਲੋ ਕੋਈ ਗੱਲ ਨਹੀਂ। ਬਾਕੀ ਬਿਲਕੁਲ, ਬਿਲਕੁਲ।
ਮਹਾਰਾਜ ਦੇਣ ਵਾਲਾ ਆਪੇ ਆ।
ਜਿੱਦਾਂ ਬੰਦੇ ਦਾ ਕੋਈ ਦਾਣਾ ਪਾਣੀ ਜਿੱਥੇ ਲਿਖਿਆ ਵਾ, ਠੀਕ ਹੈ ਕਿ ਨਹੀਂ? ਬਾਕੀ ਕਰਮਾਂ 'ਚ ਆਪਣੀ, ਆਹ ਆਪਣੀ ਚੀਜ਼ ਆ, ਠੀਕ ਆ, ਤੇ ਵਧੀਆ ਕੰਮ ਚੱਲੂਗਾ ਵੀਰ ਦਾ। ਤੇ ਵੀਰ ਦੀ ਚਲੋ ਫੇਰ ਵਧਾਈਆਂ ਵੀਰ ਨੂੰ ਫੇਰ, ਠੀਕ ਹੈ ਜੀ। ਪਰਮਾਤਮਾ ਚੰਗਾ ਚੰਗਾ ਕੰਮ ਚਲਾਵੇ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਫੇਰ ਮਿਲਦੇ ਆਂ। ਤੇ ਵੀਰ ਨੇ ਸਾਨੂੰ ਸੱਦਿਆ ਸੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਕਮੈਂਟਾਂ 'ਚ ਵੀਰ ਨੂੰ ਸਪੋਰਟ ਕਰ ਦਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ।